Train ਦੇ ਵਿੱਚ ਬੈਠੇ ਯਾਤਰੀਆਂ ਨੂੰ ਜਦੋਂ ਗਰਮੀ ਲੱਗਦੀ ਹੈ ਤੇ ਜਾ ਕੇ ਕਿਹਾ ਜਾਂਦਾ ਹੈ ਕਿ ਗਰਮੀ ਲੱਗ ਰਹੀ ਹੈ, ਤੁਸੀਂ AC ਚੈੱਕ ਕਰਵਾਓ, ਤਾਂ ਮੌਕੇ ਦੇ ਉੱਤੇ ਜਦੋਂ ਕਾਰੀਗਰਾਂ ਨੂੰ ਬੁਲਾਇਆ ਜਾਂਦਾ ਹੈ, AC ਦਾ ਜਿਹੜਾ ਢੱਕਣ ਖੋਲ੍ਹਿਆ ਜਾਂਦਾ ਹੈ, ਜਿਸ ਦੇ ਵਿਚਾਲੇ AC ਦਾ ਪੂਰਾ ਤਾਮਝਾਮ ਪਿਆ ਹੁੰਦਾ ਹੈ, ਤਾਂ ਵਿੱਚੋਂ ਕੀ ਨਿਕਲਦਾ ਹੈ, ਜੇਕਰ ਮੈਂ ਤੁਹਾਨੂੰ ਦੱਸਾਂਗੀ ਤਾਂ ਤੁਸੀਂ ਵੀ ਇੱਕ ਵਾਰ ਸੁਣ ਕੇ ਹੈਰਾਨ ਜ਼ਰੂਰ ਹੋ ਜਾਓਗੇ। ਦਰਅਸਲ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਜਦੋਂ ਕਾਰੀਗਰ ਹੈ ਜਿਹੜਾ AC ਦਾ ਢੱਕਣ ਖੋਲ੍ਹਦੇ ਨੇ ਤੇ ਵਿੱਚੋਂ ਤਿੰਨ ਸੌ ਸੋਲਾਂ ਪਲੱਸ ਦਾਰੂ ਦੀਆਂ ਬੋਤਲਾਂ ਬਰਾਮਦ ਹੁੰਦੀਆਂ ਨੇ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ, AC ਦੇ ਢੱਕਣ ਦੇ ਵਿੱਚੋਂ ਦਰਅਸਲ ਤਿੰਨ ਸੌ ਸੋਲਾਂ ਤੋਂ ਵੱਧ ਬੋਤਲਾਂ ਨੇ ਜਿਹੜੀਆਂ ਸ਼ਰਾਬ ਦੀਆਂ ਬਰਾਮਦ ਕਰ ਲਈਆਂ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਕਿਸੇ ਨੇ ਆਪਣੇ ਮੋਬਾਈਲ ਫੋਨ ਦੇ ਵਿੱਚ ਕੈਦ ਕਰ ਲਈਆਂ ਗਈਆਂ ਨੇ, ਜੋ ਵਾਇਰਲ ਵੀਡੀਓ ਤੁਹਾਨੂੰ ਇਸ ਵੇਲੇ ਅਸੀਂ ਆਪਣੀ ਸਕਰੀਨ ਤੇ ਦਿਖਾ ਰਹੇ ਹਾਂ। ਤੇ ਇਹਨਾਂ ਬੋਤਲਾਂ ਨੂੰ ਕੱਢਦੇ ਹੋਏ ਦਰਅਸਲ ਕਾਰੀਗਰ ਵੀ ਹੈਰਾਨ ਨੇ ਤੇ ਜਿਹੜੇ ਯਾਤਰੀ Train ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਨੇ ਉਹ ਵੀ ਜ਼ਰੂਰ ਹੈਰਾਨ ਹੁੰਦੇ ਨੇ। ਤਾਂ ਦੱਸ ਦਈਏ ਕਿ ਜਦੋਂ ਯਾਤਰੀਆਂ ਨੂੰ ਗਰਮੀ ਲੱਗ ਰਹੀ ਸੀ, ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਕਿ AC ਹੈ ਜਿਹੜਾ ਉਹ ਕੰਮ ਨਹੀਂ ਕਰ ਰਿਹਾ। ਤਾਂ ਜਦੋਂ ਕਾਰੀਗਰਾਂ ਦੇ ਵੱਲੋਂ AC ਨੂੰ ਖੋਲ੍ਹਿਆ ਜਾਂਦਾ ਹੈ ਤਾਂ ਵਿੱਚੋਂ ਤਿੰਨ ਸੌ ਸੋਲਾਂ ਪਲੱਸ ਦਾਰੂ ਦੀਆਂ ਬੋਤਲਾਂ ਕੱਢ ਲਈਆਂ ਜਾਂਦੀਆਂ ਨੇ, ਬਰਾਮਦ ਕੀਤੀਆਂ ਜਾਂਦੀਆਂ ਨੇ। ਆਖਰਕਾਰ ਇਹ ਕਿਸਨੇ ਕੀਤਾ, ਕਿਉਂ ਕੀਤਾ, ਇਸ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਤੇ ਨਾ ਹੀ ਉਹ ਸ਼ਖਸ ਸਾਹਮਣੇ ਆਇਆ ਗਿਆ ਜਿਸ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ। ਫਿਲਹਾਲ ਤੁਹਾਨੂੰ ਵੀਡੀਓ ਹੈ ਜਿਹੜੀ ਮੌਕੇ ਦੀ ਜ਼ਰੂਰ ਦਿਖਾ ਦਿੰਦੇ ਹਾਂ। Train ਦੇ ਵਿੱਚ ਬੈਠੇ ਯਾਤਰੀਆਂ ਨੂੰ ਜਦੋਂ ਗਰਮੀ ਲੱਗਦੀ ਹੈ ਤੇ ਜਾ ਕੇ ਕਿਹਾ ਜਾਂਦਾ ਹੈ ਕਿ ਗਰਮੀ ਲੱਗ ਰਹੀ ਹੈ, ਤੁਸੀਂ AC ਚੈੱਕ ਕਰਵਾਓ, ਤਾਂ ਮੌਕੇ ਦੇ ਉੱਤੇ ਜਦੋਂ ਕਾਰੀਗਰਾਂ ਨੂੰ ਬੁਲਾਇਆ ਜਾਂਦਾ ਹੈ, AC ਦਾ ਜਿਹੜਾ ਢੱਕਣ ਖੋਲ੍ਹਿਆ ਜਾਂਦਾ ਹੈ, ਜਿਸ ਦੇ ਵਿਚਾਲੇ AC ਦਾ ਪੂਰਾ ਤਾਮਝਾਮ ਪਿਆ ਹੁੰਦਾ ਹੈ, ਤਾਂ ਵਿੱਚੋਂ ਕੀ ਨਿਕਲਦਾ ਹੈ, ਜੇਕਰ ਮੈਂ ਤੁਹਾਨੂੰ ਦੱਸਾਂਗੀ ਤਾਂ ਤੁਸੀਂ ਵੀ ਇੱਕ ਵਾਰ ਸੁਣ ਕੇ ਹੈਰਾਨ ਜ਼ਰੂਰ ਹੋ ਜਾਓਗੇ। ਦਰਅਸਲ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਜਦੋਂ ਕਾਰੀਗਰ ਹੈ ਜਿਹੜਾ AC ਦਾ ਢੱਕਣ ਖੋਲ੍ਹਦੇ ਨੇ ਤੇ ਵਿੱਚੋਂ ਤਿੰਨ ਸੌ ਸੋਲਾਂ ਪਲੱਸ ਦਾਰੂ ਦੀਆਂ ਬੋਤਲਾਂ ਬਰਾਮਦ ਹੁੰਦੀਆਂ ਨੇ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ, AC ਦੇ ਢੱਕਣ ਦੇ ਵਿੱਚੋਂ ਦਰਅਸਲ ਤਿੰਨ ਸੌ ਸੋਲਾਂ ਤੋਂ ਵੱਧ ਬੋਤਲਾਂ ਨੇ ਜਿਹੜੀਆਂ ਸ਼ਰਾਬ ਦੀਆਂ ਬਰਾਮਦ ਕਰ ਲਈਆਂ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਕਿਸੇ ਨੇ ਆਪਣੇ ਮੋਬਾਈਲ ਫੋਨ ਦੇ ਵਿੱਚ ਕੈਦ ਕਰ ਲਈਆਂ ਗਈਆਂ ਨੇ, ਜੋ ਵਾਇਰਲ ਵੀਡੀਓ ਤੁਹਾਨੂੰ ਇਸ ਵੇਲੇ ਅਸੀਂ ਆਪਣੀ ਸਕਰੀਨ ਤੇ ਦਿਖਾ ਰਹੇ ਹਾਂ। ਤੇ ਇਹਨਾਂ ਬੋਤਲਾਂ ਨੂੰ ਕੱਢਦੇ ਹੋਏ ਦਰਅਸਲ ਕਾਰੀਗਰ ਵੀ ਹੈਰਾਨ ਨੇ ਤੇ ਜਿਹੜੇ ਯਾਤਰੀ Train ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਨੇ ਉਹ ਵੀ ਜ਼ਰੂਰ ਹੈਰਾਨ ਹੁੰਦੇ ਨੇ। ਤਾਂ ਦੱਸ ਦਈਏ ਕਿ ਜਦੋਂ ਯਾਤਰੀਆਂ ਨੂੰ ਗਰਮੀ ਲੱਗ ਰਹੀ ਸੀ, ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਕਿ AC ਹੈ ਜਿਹੜਾ ਉਹ ਕੰਮ ਨਹੀਂ ਕਰ ਰਿਹਾ। ਤਾਂ ਜਦੋਂ ਕਾਰੀਗਰਾਂ ਦੇ ਵੱਲੋਂ AC ਨੂੰ ਖੋਲ੍ਹਿਆ ਜਾਂਦਾ ਹੈ ਤਾਂ ਵਿੱਚੋਂ ਤਿੰਨ ਸੌ ਸੋਲਾਂ ਪਲੱਸ ਦਾਰੂ ਦੀਆਂ ਬੋਤਲਾਂ ਕੱਢ ਲਈਆਂ ਜਾਂਦੀਆਂ ਨੇ, ਬਰਾਮਦ ਕੀਤੀਆਂ ਜਾਂਦੀਆਂ ਨੇ। ਆਖਰਕਾਰ ਇਹ ਕਿਸਨੇ ਕੀਤਾ, ਕਿਉਂ ਕੀਤਾ, ਇਸ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਤੇ ਨਾ ਹੀ ਉਹ ਸ਼ਖਸ ਸਾਹਮਣੇ ਆਇਆ ਗਿਆ ਜਿਸ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ। ਫਿਲਹਾਲ ਤੁਹਾਨੂੰ ਵੀਡੀਓ ਹੈ ਜਿਹੜੀ ਮੌਕੇ ਦੀ ਜ਼ਰੂਰ ਦਿਖਾ ਦਿੰਦੇ ਹਾਂ।
Train ਦੇ ਵਿੱਚ ਬੈਠੇ ਯਾਤਰੀਆਂ ਨੂੰ ਜਦੋਂ ਗਰਮੀ ਲੱਗਦੀ ਹੈ ਤੇ ਜਾ ਕੇ ਕਿਹਾ ਜਾਂਦਾ ਹੈ ਕਿ ਗਰਮੀ ਲੱਗ ਰਹੀ ਹੈ, ਤੁਸੀਂ AC ਚੈੱਕ ਕਰਵਾਓ, ਤਾਂ ਮੌਕੇ ਦੇ ਉੱਤੇ ਜਦੋਂ ਕਾਰੀਗਰਾਂ ਨੂੰ ਬੁਲਾਇਆ ਜਾਂਦਾ ਹੈ, AC ਦਾ ਜਿਹੜਾ ਢੱਕਣ ਖੋਲ੍ਹਿਆ ਜਾਂਦਾ ਹੈ, ਜਿਸ ਦੇ ਵਿਚਾਲੇ AC ਦਾ ਪੂਰਾ ਤਾਮਝਾਮ ਪਿਆ ਹੁੰਦਾ ਹੈ, ਤਾਂ ਵਿੱਚੋਂ ਕੀ ਨਿਕਲਦਾ ਹੈ, ਜੇਕਰ ਮੈਂ ਤੁਹਾਨੂੰ ਦੱਸਾਂਗੀ ਤਾਂ ਤੁਸੀਂ ਵੀ ਇੱਕ ਵਾਰ ਸੁਣ ਕੇ ਹੈਰਾਨ ਜ਼ਰੂਰ ਹੋ ਜਾਓਗੇ। ਦਰਅਸਲ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਜਦੋਂ ਕਾਰੀਗਰ ਹੈ ਜਿਹੜਾ AC ਦਾ ਢੱਕਣ ਖੋਲ੍ਹਦੇ ਨੇ ਤੇ ਵਿੱਚੋਂ ਤਿੰਨ ਸੌ ਸੋਲਾਂ ਪਲੱਸ ਦਾਰੂ ਦੀਆਂ ਬੋਤਲਾਂ ਬਰਾਮਦ ਹੁੰਦੀਆਂ ਨੇ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ, AC ਦੇ ਢੱਕਣ ਦੇ ਵਿੱਚੋਂ ਦਰਅਸਲ ਤਿੰਨ ਸੌ ਸੋਲਾਂ ਤੋਂ ਵੱਧ ਬੋਤਲਾਂ ਨੇ ਜਿਹੜੀਆਂ ਸ਼ਰਾਬ ਦੀਆਂ ਬਰਾਮਦ ਕਰ ਲਈਆਂ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਕਿਸੇ ਨੇ ਆਪਣੇ ਮੋਬਾਈਲ ਫੋਨ ਦੇ ਵਿੱਚ ਕੈਦ ਕਰ ਲਈਆਂ ਗਈਆਂ ਨੇ, ਜੋ ਵਾਇਰਲ ਵੀਡੀਓ ਤੁਹਾਨੂੰ ਇਸ ਵੇਲੇ ਅਸੀਂ ਆਪਣੀ ਸਕਰੀਨ ਤੇ ਦਿਖਾ ਰਹੇ ਹਾਂ। ਤੇ ਇਹਨਾਂ ਬੋਤਲਾਂ ਨੂੰ ਕੱਢਦੇ ਹੋਏ ਦਰਅਸਲ ਕਾਰੀਗਰ ਵੀ ਹੈਰਾਨ ਨੇ ਤੇ ਜਿਹੜੇ ਯਾਤਰੀ Train ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਨੇ, ਉਹ ਵੀ ਜ਼ਰੂਰ ਹੈਰਾਨ ਹੁੰਦੇ ਨੇ। ਤਾਂ ਦੱਸ ਦਈਏ ਕਿ ਜਦੋਂ ਯਾਤਰੀਆਂ ਨੂੰ ਗਰਮੀ ਲੱਗ ਰਹੀ ਸੀ, ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਕਿ AC ਹੈ ਜਿਹੜਾ ਉਹ ਕੰਮ ਨਹੀਂ ਕਰ ਰਿਹਾ। ਤਾਂ ਜਦੋਂ ਕਾਰੀਗਰਾਂ ਦੇ ਵੱਲੋਂ AC ਨੂੰ ਖੋਲ੍ਹਿਆ ਜਾਂਦਾ ਹੈ ਤਾਂ ਵਿੱਚੋਂ ਤਿੰਨ ਸੌ ਸੋਲਾਂ ਪਲੱਸ ਦਾਰੂ ਦੀਆਂ ਬੋਤਲਾਂ ਕੱਢ ਲਈਆਂ ਜਾਂਦੀਆਂ ਨੇ, ਬਰਾਮਦ ਕੀਤੀਆਂ ਜਾਂਦੀਆਂ ਨੇ। ਆਖਰਕਾਰ ਇਹ ਕਿਸਨੇ ਕੀਤਾ, ਕਿਉਂ ਕੀਤਾ, ਇਸ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਤੇ ਨਾ ਹੀ ਉਹ ਸ਼ਖਸ ਸਾਹਮਣੇ ਆਇਆ ਗਿਆ ਜਿਸ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ। ਫਿਲਹਾਲ ਤੁਹਾਨੂੰ ਵੀਡੀਓ ਹੈ ਜਿਹੜੀ ਮੌਕੇ ਦੀ ਜ਼ਰੂਰ ਦਿਖਾ ਦਿੰਦੇ ਹਾਂ।